ਇੱਕ ਵਾਰ ਕੰਨਾਂ ਤੋਂ ਬੋਲੇ ਇੱਕ ਬਜ਼ੁਰਗ ਨੇ ਪੈਨਸ਼ਨ ਦੇ ਮਿਲਦੇ ਪੈਸਿਆਂ ਨਾਲ ਘਰਦਿਆਂ ਤੋਂ ਚੋਰੀ ਕੰਨਾਂ ਵਿੱਚ ਸੁਣਨ ਵਾਲੀ ਮਸ਼ੀਨ ਲਵਾ ਲਈ। ਜਦ 15 ਕੁ ਦਿਨਾਂ ਬਾਅਦ ਵਾਪਸ ਡਾਕਟਰ ਕੋਲੇ ਗਿਆ ਤਾਂ ਡਾਕਟਰ ਪੁੱਛਣ ਲੱਗਾ, ਬਾਬਾ ਜੀ ਕੋਈ ਫਰਕ ਪਿਆ? ਤਾਂ ਬਾਬਾ ਆਖਣ ਲੱਗਾ, ਬਹੁਤ ਜ਼ਿਆਦਾ ਪਿਆ ਪੁੱਤਰਾ, ਇੰਨਾ ਸਾਫ਼ ਸਪਸ਼ਟ ਤੇ ਉਦੋਂ ਨਹੀਂ ਸੀ ਦਿਸਿਆ ਕਰਦਾ ਜਦ ਪਹਿਲੀ ਵਾਰ ਐਨਕ ਬਣਵਾਈ ਸੀ, ਜਿੰਨਾ ਹੁਣ ਦਿਸਣਾ ਸ਼ੁਰੂ ਹੋ ਗਿਆ। ਮੈਂ ਅਜੇ ਵੀ ਪਹਿਲਾਂ ਵਾਂਗ ਬੋਲਾ ਬਣ ਕੇ ਢਾਣੀਆਂ ਵਿੱਚ ਜਾ ਬਹਿੰਦਾ ਹਾਂ ਤੇ ਉਹ ਵੀ ਹੱਸਦੇ ਹੋਏ ਮੈਨੂੰ ਮੂੰਹ ਤੇ ਗਾਲਾਂ ਕੱਢੀ ਜਾਂਦੇ ਆ। ਪਿਛਲੇ ਇੱਕ ਹਫ਼ਤੇ ਵਿੱਚ 3 ਵਾਰ ਵਸੀਅਤ ਬਦਲਾ ਦਿੱਤੀ, 2 ਬੈਂਕ ਖਾਤੇ ਵੀ ਪੱਕੇ ਬੰਦ ਕਰਵਾ ਦਿੱਤੇ ਅਤੇ ਹਿੱਸੇ ਆਉਂਦੀ ਵਿੱਚੋਂ ਅੱਧੀ ਪਿੰਗਲਵਾੜੇ ਦੇ ਨਾਮ ਲਵਾ ਦਿੱਤੀ। ਸਿਰਫ ਘਰੇ ਰਾਖੀ ਲਈ ਰੱਖੇ ਦੋ ਸ਼ਿਕਾਰੀਆਂ ਵੱਲੋਂ ਕੋਈ ਫਰਕ ਨਹੀਂ ਲੱਗਾ ਪੁੱਤਰਾ। ਕਮਲੇ ਅੱਜ ਵੀ ਪਹਿਲਾਂ ਵਾਂਗ ਸੱਚਾ ਮੋਹ ਕਰਦੇ ਨੇ। ਸੋ ਦੋਸਤੋ, ਕਈ ਵਾਰ ਜਾਣਬੁੱਝ ਕੇ ਕਮਲੇ ਬਣ ਕੇ ਵਿਚਰਨ ਨਾਲ ਕਿੰਨੇ ਚਿਹਰੇ ਨੰਗੇ ਹੁੰਦੇ ਆ ਅਤੇ ਮਨ ਅੰਦਰ ਪਾਲੇ ਕਿੰਨੇ ਭਰਮ ਭੁਲੇਖੇ ਦੂਰ ਹੁੰਦੇ ਆ ਅਤੇ ਕਿੰਨੇ ਹੀ ਅਖੌਤੀ ਪਿਆਰਾਂ ਹਮਦਰਦੀਆਂ ਦੀ ਅਸਲੀਅਤ ਤੋਂ ਪਰਦਾ ਉੱਠ ਜਾਂਦਾ ਹੈ। ਸੋ ਕਦੀ-ਕਦੀ ਕਮਲੇ ਬਣ ਕੇ ਵੇਖ ਲੈਣਾ ਚਾਹੀਦਾ ਹੈ। ਧੰਨਵਾਦ।